ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇਹ ਸ਼ਹੀਦ ਹੋਏ, ਨਾਲ ਹੀ ਇਹਨਾਂ ਨੂੰ ਸਾਹ ਬਹਾਦਰ ਦਾ ਜੋ ਸਨਮਾਨ ਪੱਤਰ ਉਹ ਵੀ ਮਿਲਿਆ। ਉਸ ਤੋਂ ਉਪਰੰਤ ਉੱਨੀ ਸੌ ਬਾਹਠ ਦੇ ਵਿੱਚ ਕੈਪਟਨ ਕਾਂਸਟੇਬਲ ਮਹਾ ਸਿੰਘ, ਇਹ ਵੀ ਸ਼ਹੀਦ ਹੋਏ, ਇਹਨਾਂ ਨੂੰ ਵੀ ਸਾਹ ਬਹਾਦਰ ਦਾ ਜੋ ਸਨਮਾਨ ਪੱਤਰ ਮਿਲਿਆ। ਉਸ ਤੋਂ ਬਾਅਦ ਜੋ ਉੱਨੀ ਸੌ ਪੈਂਹਠ ਦੀ
ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੋਂ ਬਾਅਦ ਉੱਨੀ ਸੌ ਬਾਹਠ, ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਕਾਰਗਿਲ ਵਨ, ਕਾਰਗਿਲ ਜੰਗ ਹੋਈ ਜੋ, ਉਹਦੇ ਵਿੱਚ ਆਪਣੇ ਨਗਰ ਦਾ ਬਹੁਤ ਵੱਡਾ ਯੋਗਦਾਨ ਹੈ। ਜਿੱਥੇ ਦੇਸ਼ ਦੇ ਸੂਰਬੀਰਾਂ ਨੇ ਸ਼ਹਾਦਤਾਂ ਦਿੱਤੀਆਂ, ਹੁਣ ਤੱਕ ਸਾਡੇ ਨਗਰ ਦੀਆਂ ਜੋ ਸੂਰਬੀਰ ਹੈ, ਉਹਨਾਂ ਨੇ ਅਠਾਰਾਂ ਸ਼ਹਾਦਤਾਂ ਦਿੱਤੀਆਂ। ਇਹ ਪੰਜਾਬ ਦੇ ਵਿੱਚੋਂ ਕੁਰਬਾਨੀਆਂ ਦਿੱਤੀਆਂ, ਉਹਨਾਂ ਦਾ ਮੈਂ ਸੰਖੇਪ ਦੇ ਵਿੱਚ ਇਤਿਹਾਸ ਤੁਹਾਨੂੰ ਦੱਸਦਾ ਹਾਂ। ਫਸਟ ਵਰਲਡ ਵਾਰ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਅਠਾਰਾਂ ਤੱਕ ਚੱਲੀ। ਉਹਦੇ ਵਿੱਚ ਸਾਡੇ ਨਗਰ ਦੇ ਸੱਤ ਸੂਰਬੀਰਾਂ ਨੇ ਜਿੱਥੇ ਸ਼ਹਾਦਤਾਂ ਦਿੱਤੀਆਂ, ਉੱਥਾਂ ਨੂੰ ਉੱਥੋਂ ਉਹਨਾਂ ਨੂੰ ਉਸ ਟਾਈਮ ਦੀ ਬ੍ਰਿਟਿਸ਼ ਗਵਰਨਮੈਂਟ ਨੇ ਸਾਹਿਬ ਬਹਾਦਰ ਦੇ ਜੋ ਸਨਮਾਨ ਦਿੱਤੇ, ਜੋ ਕਿ ਪਰਮਵੀਰ ਚੱਕਰ ਦੇ, ਇਹ ਵੀ ਫਸਟ ਵਰਲਡ ਵਾਰ ਦੇ ਸ਼ਹੀਦ ਹੋਏ। ਭੋਲਾ ਸਿੰਘ ਭੰਡਾਲ। ਉਸ ਤੋਂ ਉਪਰੰਤ